ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਜਿਸ ਚੀਜ਼ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੋ ਮੁੱਖ ਪਾਰਟੀਆਂ, ਵਿਰੋਧੀ ਪਾਰਟੀਆਂ ਕਹੀਏ, ਜਿਨ੍ਹਾਂ ਨੇ ਆਪਸ 'ਚ ਭਿੜਨਾ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ, ਇਹਨਾਂ ਦੀਆਂ ਲਿਸਟਾਂ, ਇਹਨਾਂ ਦੇ ਉਮੀਦਵਾਰ ਦਾ ਇੰਤਜ਼ਾਰ ਕੀਤਾ ਜਾ ਰਿਹਾ। ਕਾਂਗਰਸ ਦੇ ਲਈ ਆਈ ਨਹੀਂ ਹੈ, ਪਰ ਅੱਜ ਖਾਲਸਾ ਸਾਜਨਾ ਦਿਵਸ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਅੱਧੀ ਲਿਸਟ ਜਾਰੀ ਕਰ ਦਿੱਤੀ ਹੈ। ਭਾਵ ਪੰਜਾਬ ਦੀਆਂ ਕੁੱਲ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਤੇ ਆਪਣੇ ਉਮੀਦਵਾਰਾਂ ਦੇ ਨਾਮ ਘੋਸ਼ਿਤ ਕਰ ਦਿੱਤੇ ਗਏ ਨੇ। ਕਿਹਨੂੰ ਕਿੱਥੋਂ ਮੈਦਾਨ 'ਚ ਉਤਾਰਿਆ ਗਿਆ ਸੀ, ਤੁਹਾਨੂੰ ਦੱਸਣ ਜਾ ਰਹੇ ਹੈਗੇ ਆ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਅੱਜ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਲਿਸਟ ਜਾਰੀ ਕੀਤੀ ਹੈ। ਸਭ ਤੋਂ ਪਹਿਲਾਂ ਗੁਰਦਾਸਪੁਰ, ਗੁਰਦਾਸਪੁਰ ਤੋਂ ਕੌਣ ਨੇ ਮੈਦਾਨ 'ਚ? ਦਲਜੀਤ ਸਿੰਘ ਚੀਮਾ। ਚੀਮਾ ਕੌਣ ਨੇ? ਜਿਹੜੇ ਦੋ ਹਜ਼ਾਰ ਨੌ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਕਾਂਗਰਸ ਦੇ ਰਵਨੀਤ ਸਿੰਘ ਬਿੱਟੂ ਤੋਂ ਇਹੀ ਚੋਣ ਹਾਰੇ ਸਨ। ਬਾਅਦ 'ਚ ਪੰਜਾਬ 'ਚ ਵਿਧਾਇਕ ਵੀ ਬਣੇ ਉਹ ਅਨੰਦਪੁਰ ਸਾਹਿਬ ਤੋਂ ਤੇ ਸਿੱਖਿਆ ਮੰਤਰੀ ਵੀ ਰਹੇ ਨੇ ਪੰਜਾਬ ਦੇ। ਦਲਜੀਤ ਸਿੰਘ ਚੀਮਾ ਨੂੰ ਟਿਕਟ ਦਿੱਤੀ ਗਈ ਹੈ ਉੱਥੋਂ। ਫਿਲਹਾਲ ਜੇ ਹੋਰ ਪਾਰਟੀਆਂ ਦੀ ਗੱਲ ਕਰੀਏ ਤਾਂ ਭਾਜਪਾ ਨੇ ਪੰਦਰਾਂ ਸਾਲ ਤਿੰਨ ਵਾਰ ਦੇ ਆਪਣਾ ਐਮਐਲਏ ਰਹਿ ਚੁੱਕੇ ਦਿਨੇਸ਼ ਬੱਬੂ ਨੂੰ ਆਪਣਾ ਉਮੀਦਵਾਰ ਬਣਾਇਆ ਹੋਇਆ। ਬਾਕੀ ਪਾਰਟੀਆਂ ਦੀ ਗੱਲ ਕਰ ਲਈਏ, ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ ਉੱਥੋਂ ਆਪਣੇ ਉਮੀਦਵਾਰ ਬਾਰੇ ਹਲੇ ਖੁਲਾਸੇ ਕਰਨੇ ਨੇ। ਉਸ ਤੋਂ ਬਾਅਦ ਜੇ ਗੱਲ ਕਰ ਲਈਏ ਨੰਬਰ ਦੋ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਕਿੱਥੋਂ ਲੜਨਗੇ? ਅਨੰਦਪੁਰ ਸਾਹਿਬ ਤੋਂ। ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਨੇ ਮਾਲਵਿੰਦਰ ਸਿੰਘ ਕੰਗ ਨੂੰ ਆਪਣਾ ਉਮੀਦਵਾਰ ਜਿਹੜਾ ਬਣਾਇਆ। ਬਾਕੀ ਪਾਰਟੀਆਂ ਨੇ ਖੁਲਾਸੇ ਕਰਨੇ ਨੇ। ਵੀਹ ਸੌ ਚੌਦਾਂ ਤੋਂ ਵੀਹ ਸੌ ਉੱਨੀ ਦੇ ਵਿੱਚ ਇਸੇ ਸੀਟ ਤੇ ਪ੍ਰੋਫੈਸਰ ਚੰਦੂ ਮਾਜਰਾ ਸਾਂਸਦ ਜਿਹੜਾ ਰਹਿ ਚੁੱਕੇ ਹੈਗੇ ਨੇ। ਫਿਰ ਗੱਲ ਕਰ ਲਈਏ ਪਟਿਆਲਾ, ਸ਼ਾਹੀ ਸ਼ਹਿਰ ਪਟਿਆਲਾ। ਪਟਿਆਲਾ ਤੋਂ ਕੌਣ ਉਮੀਦਵਾਰ ਨੇ ਭਾਜਪਾ ਦੇ? ਪਰਨੀਤ ਕੌਰ। ਉਹਨਾਂ ਦੇ ਅਗੇਂਸਟ ਕਿਹਦੀ ਚਰਚਾ ਕਾਂਗਰਸ ਵੱਲੋਂ? ਧਰਮਵੀਰ ਗਾਂਧੀ ਆ ਸਕਦੇ ਨੇ, ਵਿਰੋਧ ਹੋ ਰਿਹਾ, ਕਨਫਰਮੇਸ਼ਨ ਨਹੀਂ ਹੋਈ, ਪੱਕਾ ਨਹੀਂ ਹੋਇਆ। ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦਿੱਤੀ ਹੈ ਨਰਿੰਦਰ ਕੁਮਾਰ ਸ਼ਰਮਾ, ਐਨ ਕੇ ਸ਼ਰਮਾ, ਡੇਰਾਬੱਸੀ ਵਾਲੇ ਵਿਧਾਇਕ, ਅਕਾਲੀ ਸਰਕਾਰ ਦੇ ਵਿੱਚ, ਅਕਾਲੀ ਭਾਜਪਾ ਸਰਕਾਰ ਦੇ ਵਿੱਚ ਜਿਹੜਾ ਹੈਗਾ C P S chief parliamentary secretary ਰਹੇ ਸੀਗੇ ਕਮਰਸ ਵਿਭਾਗ ਦੇ, ਜਿਹੜੇ ਕਮਰਸ ਅਤੇ ਵਣਜ ਵਿਭਾਗ ਦੇ, ਔਰ ਲੰਮੀ ਚਰਚਾ ਸੀ ਕਿ ਐਨ ਕੇ ਸ਼ਰਮਾ ਨੂੰ ਪਟਿਆਲਾ ਭੇਜਿਆ ਜਾਏਗਾ, ਸੋ ਭੇਜ ਦਿੱਤਾ ਗਿਆ। ਪਰਨੀਤ ਕੌਰ ਨਾਲ ਟੱਕਰ ਪਏਗੀ। ਸਾਰਾ ਕੈਲਕੂਲੇਸ਼ਨ ਲਾ ਕੇ ਵੀ ਜਿਹੜਾ ਐਨ ਕੇ ਸ਼ਰਮਾ ਦੱਸ ਚੁੱਕੇ ਨੇ ਕਿ ਸਾਨੂੰ ਜਿੱਤਣ ਲਈ ਬਹੁਤ ਜ਼ਿਆਦਾ ਨਹੀਂ, ਲੱਖ ਸਵਾ ਲੱਖ ਵੋਟ ਚਾਹੀਦੀ ਹੈ ਤੇ ਇੰਨਾ ਕੁ ਅਕਾਲੀ ਦਲ ਕੋਲ ਹੈਗਾ। ਬੜਾ ਦਾਅਵਾ ਕਰ ਰਹੇ ਨੇ, ਸਫਲਤਾ ਮਿਲਦੀ ਹੈ ਕਿ ਨਹੀਂ ਬਾਅਦ ਚ ਗੱਲ ਹੋਏਗੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਤਿਹਗੜ੍ਹ ਸਾਹਿਬ ਤੋਂ, ਰਿਜ਼ਰਵ ਸੀਟ ਹੈਗੀ ਹੈ, ਜਿਹੜੇ ਸੱਤ ਉਮੀਦਵਾਰ ਘੋਸ਼ਿਤ ਕੀਤੇ ਨੇ, ਪੰਜਵਾਂ ਉਮੀਦਵਾਰ ਫਤਿਹਗੜ੍ਹ ਸਾਹਿਬ ਰਿਜ਼ਰਵ ਸੀਟ ਤੋਂ ਬਿਕਰਮਜੀਤ ਸਿੰਘ ਖਾਲਸਾ। ਇਹਨਾਂ ਦੇ ਅਗੇਂਸਟ ਪਹਿਲਾਂ ਹੀ ਆਮ ਆਦਮੀ ਪਾਰਟੀ ਘੋਸ਼ਣਾ ਕੀਤੀ ਹੋਈ ਹੈ ਜੀਪੀ ਸਿੰਘ, ਗੁਰਪ੍ਰੀਤ ਸਿੰਘ, ਜਿਹੜੇ ਬਸੀ ਪਠਾਣਾ ਤੋਂ ਵਿਧਾਇਕ ਰਹਿ ਚੁੱਕੇ ਸੀਗੇ ਕਾਂਗਰਸ ਦੀ ਟਿਕਟ ਤੇ, ਹੁਣ ਆਪ ਦੇ ਵਿੱਚ ਗਏ ਨੇ ਤੇ ਉੱਥੇ ਅਕਾਲੀ ਦਲ ਦੀ ਭੇੜ ਜੀਪੀ ਉਹਨਾਂ ਨਾਲ ਪਏਗੀ। ਫਿਰ ਰਾਜ ਗੱਲ ਕਰ ਲਈ ਅਗਲੀ ਫਰੀਦਕੋਟ। ਫਰੀਦਕੋਟ ਵੀ ਜਿਹੜਾ ਹੈਗਾ ਰਿਜ਼ਰਵ ਸੀਟ ਹੈਗੀ ਆ। ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਉੱਥੋਂ ਉਮੀਦਵਾਰ ਬਣਾਇਆ ਹੋਇਆ ਹੈ ਜਿਹੜੀ ਕਰਮਜੀਤ ਅਨਮੋਲ ਗਾਇਕ ਨੂੰ, ਦੂਜੇ ਪਾਸੇ ਭਾਜਪਾ ਨੇ ਬਣਾਇਆ ਰਾਜ ਗਾਇਕ ਹੰਸਰਾਜ ਹੰਸ ਨੂੰ। ਕਾਂਗਰਸ ਦੇ ਪਹਿਲਾਂ ਉੱਥੋਂ ਮੁਹੰਮਦ ਸਦੀਕ ਸੀ, ਭਾਵ ਸਾਰੇ ਹੀ ਸੁਰਾਂ ਦੇ ਮਾਹਿਰ ਉੱਥੇ ਭਿੜੇ ਹੋਏ ਨੇ। ਉਸ ਤੋਂ ਬਾਅਦ ਜਿਹੜੇ ਇੰਦਰਾ ਗਾਂਧੀ ਦੀ ਆਪਾਂ ਕਹੀਏ ਅਸੈਸੀਨੇਸ਼ਨ ਲਈ ਜ਼ਿੰਮੇਵਾਰ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਖਾਲਸਾ, ਉਹ ਵੀ ਉੱਥੋਂ ਆਜ਼ਾਦ ਤੌਰ ਤੇ ਜਿਹੜਾ ਲੜਨ ਜਾ ਰਹੇ ਨੇ। ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਆਪ ਪਾਰਟੀ ਦੇ ਹੀ ਜਿਹੜੇ ਜਲੰਧਰ ਤੋਂ ਚੋਣ ਹਾਰੇ ਸੀਗੇ, ਵੀਹ ਸੌ ਉੱਨੀ ਸਫਲਤਾ ਨਹੀਂ ਮਿਲੀ ਸੀ, ਹਾਈ ਕੋਰਟ ਦੇ ਰਿਟਾਇਰਡ ਜਸਟਿਸ, ਬੇਅਦਬੀਆਂ ਮਾਮਲਿਆਂ ਦੀ ਜਾਂਚ ਕਰਨ ਵਾਲੇ ਵੀਹ ਸੌ ਸੋਲਾਂ ਚ ਬਣੇ ਕਮਿਸ਼ਨ ਦੇ ਮੁਖੀ ਜਸਟਿਸ ਜੋਰਾ ਸਿੰਘ, ਉਹ ਵੀ ਫਰੀਦਕੋਟ ਤੋਂ ਆਜ਼ਾਦ ਲੜਨ ਦੀ ਗੱਲ ਕਰ ਚੁੱਕੇ ਨੇ। ਉੱਥੋਂ ਕਿਹਨੂੰ ਉਮੀਦਵਾਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ? ਰਾਜਵਿੰਦਰ ਸਿੰਘ। ਰਾਜਵਿੰਦਰ ਸਿੰਘ ਕੌਣ ਨੇ? ਗੁਰਦੇਵ ਸਿੰਘ ਬਾਦਲ, ਸਵਰਗਵਾਸੀ ਗੁਰਦੇਵ ਸਿੰਘ ਬਾਦਲ ਜਿਹੜੇ ਸਾਂਸਦ ਰਹੇ ਨੇ ਪੰਜਾਬ ਦੇ, ਜਿਹੜੇ ਪਿੱਛੇ ਜਿਹੇ ਉਹਨਾਂ ਦਾ ਸਵਰਗਵਾਸ ਹੋ ਗਿਆ ਸੀ, ਉਹਨਾਂ ਦੇ ਪੋਤੇ ਹੈਗੇ ਨੇ। ਇਹਨਾਂ ਨੂੰ ਟਿਕਟ ਦਿੱਤੀ ਗਈ ਹੈ। ਭਾਵ ਕਹੀਏ ਕਿਉਂਕਿ ਬਾਦਲ ਪਿੰਡ ਨਾਲ ਸੰਬੰਧ ਰੱਖਦੇ ਨੇ ਤੇ ਬਾਦਲ ਪਰਿਵਾਰ ਦੇ ਬੜੇ ਆਪਾਂ ਕਹੀਏ ਭਰੋਸੇਯੋਗ, ਵਿਸ਼ਵਾਸ ਪਾਤਰ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ। ਇਸ ਤੋਂ ਬਾਅਦ ਸੰਗਰੂਰ, ਸੰਗਰੂਰ ਤੋਂ ਕਿਹਨਾਂ ਨੂੰ ਟਿਕਟ ਦਿੱਤੀ ਗਈ ਹੈ? ਇਕਬਾਲ ਸਿੰਘ ਝੁੰਦਾ। ਇਕਬਾਲ ਸਿੰਘ ਝੁੰਗਾ ਕਿਹਦੇ ਨਾਲ ਫਾਈਟ ਕਰਨਗੇ? ਸਿਮਰਨਜੀਤ ਸਿੰਘ ਮਾਨ ਉਹਨਾਂ ਨਾਲ। ਇਹ ਇਹ ਉਮੀਦਵਾਰਾਂ ਦੀ ਅਸੀਂ ਉਹ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਉਮੀਦਵਾਰ ਘੋਸ਼ਿਤ ਹੋ ਚੁੱਕੇ ਹੈਗੇ ਨੇ। ਇੱਕ ਵਾਰ ਫੇਰ ਦੱਸਣ ਜਾ ਰਹੇ ਹਾਂ, ਦਲਜੀਤ ਚੀਮਾ ਗੁਰਦਾਸਪੁਰ ਤੋਂ, ਪ੍ਰੋਫੈਸਰ ਚੰਦੂ ਮਾਜਰਾ ਅਨੰਦਪੁਰ ਸਾਹਿਬ, ਐਨ ਕੇ ਸ਼ਰਮਾ ਪਟਿਆਲਾ, ਅਨਿਲ ਜੋਸ਼ੀ ਅਨਿਲ ਜੋਸ਼ੀ ਅੰਮ੍ਰਿਤਸਰ ਤੋਂ ਲੜਨਗੇ। ਆਪ ਨੇ ਉੱਥੋਂ ਉਮੀਦਵਾਰ ਤੇ ਬਣਾਇਆ ਹੋਇਆ ਆਪਣਾ ਖੇਤੀਬਾੜੀ ਮੰਤਰੀ ਦੇ ਪੰਜਾਬ 'ਚ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੂੰ। ਭਾਜਪਾ ਨੇ ਜਿਹੜਾ ਮੈਦਾਨ 'ਚ ਉਤਾਰਿਆ ਹੋਇਆ ਤਰਨਜੀਤ ਸਿੰਘ ਸੰਧੂ ਨੂੰ। ਤਰਨਜੀਤ ਸਿੰਘ ਸੰਧੂ ਕੌਣ ਨੇ? Retired I F S, Indian Foreign Services ਦੇ ਅਧਿਕਾਰੀ ਨੇ, ਬ੍ਰਾਂਡ ਐਂਬੈਸਡਰ ਰਾਜਦੂਤ ਰਹੇ ਨੇ, ਕਈ ਵੱਡੇ ਵੱਡੇ ਮੁਲਕਾਂ ਦੇ ਐਂਬੈਸਡਰ ਰਹੇ ਨੇ। ਤੇ ਕੌਣ ਨੇ? ਤੇਜਾ ਸਿੰਘ ਸਮੁੰਦਰੀ, ਪੰਜਾਬ ਦੀ ਪੋਲੀਟੀਕਲ ਹਿਸਟਰੀ 'ਚ ਇੱਕ ਵੱਡਾ ਨਾਂ ਆਉਂਦਾ ਤੇਜਾ ਸਿੰਘ ਸਮੁੰਦਰੀ, ਉਹਨਾਂ ਦੇ ਪੋਤੇ ਹੈਗੇ ਨੇ। ਅਨਿਲ ਜੋਸ਼ੀ ਜਿਹੜੇ ਹੈ ਤਰਨਜੀਤ ਸੰਧੂ ਨਾਲ, ਕੁਲਦੀਪ ਧਾਲੀਵਾਲ ਨਾਲ ਤੇ ਹੋਰ ਕਿਹੜੇ ਉਮੀਦਵਾਰ ਆਉਂਦੇ ਉਹਨਾਂ ਨਾਲ ਫਾਈਟ ਕਰਨਗੇ। ਪੰਜਾਬ 'ਚ ਅਕਾਲੀ ਭਾਜਪਾ ਸਰਕਾਰ ਵੇਲੇ ਜਿਹੜਾ ਲੋਕਲ ਬਾਡੀ ਮਿਨਿਸਟਰ ਵੀ ਰਹਿ ਚੁੱਕੇ ਨੇ, ਭਾਜਪਾ 'ਚ ਹੁੰਦੇ ਸੀ, ਛੱਡ ਕੇ ਸ਼੍ਰੋਮਣੀ ਅਕਾਲੀ ਦਲ ਚਲੇ ਗਏ ਸੀਗੇ। ਫਿਰ ਫਤਿਹਗੜ੍ਹ ਆ ਜਾਈਏ, ਵਿਕਰਮਜੀਤ ਸਿੰਘ ਖਾਲਸਾ, ਉਸ ਤੋਂ ਬਾਅਦ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਤੇ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਜਿਹੜੇ ਲੜਨਗੇ। ਚਰਚਾ ਕੀਤੀ ਜਾ ਰਹੀ ਹੈ ਕਿ ਸ਼ਾਮ ਤੱਕ ਸ਼ਾਇਦ ਕਾਂਗਰਸ ਦੀ ਲਿਸਟ ਵੀ ਆ ਸਕਦੀ ਹੈ। ਕਿੰਨੇ ਕੁ ਤਗੜੇ ਉਮੀਦਵਾਰ ਇਹਨਾਂ ਦੇ ਪੈਰਲਲ, ਇਹਨਾਂ ਦੇ ਬਰਾਬਰ ਜਿਹੜੇ ਹੋਰ ਰਾਜਨੀਤਿਕ ਦਲ ਉਮੀਦਵਾਰ ਘੋਸ਼ਿਤ ਹੋ ਚੁੱਕੇ ਨੇ, ਕਾਂਗਰਸ ਲੈ ਕੇ ਆਂਦੀ ਹੈ। ਫਾਈਟ ਕਿੰਨੀ ਕੁ ਫਸਵੀਂ ਰਹੇਗੀ, ਕਿੰਨੇ ਕੁ ਕੁੰਡੀਆਂ ਦੇ ਸਿੰਗ ਫਸਣਗੇ, ਜਨਤਾ ਤੈਅ ਕਰ ਦੇਗੀ ਚਾਰ ਜੂਨ ਨੂੰ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।